ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਜਿਹੜੇ ਕਿ ਸਾਹਿਤਿਕ ਆਲੋਚਨਾ ਵਾਲਾ ਟੌਪਿਕ ਕਰ ਰਹੇ ਹਾਂ। ਇਸ ਦੇ ਵਿੱਚ ਹੈਗਾ ਆਪਣਾ ਸਾਹਿਤ ਸ਼ਖਸੀਅਤ, ਸਾਹਿਤ ਹੋ ਗਿਆ, ਲਿਟਰੇਚਰ, ਸ਼ਖਸੀਅਤ, ਪਰਸਨੈਲਿਟੀ, ਇਹਨਾਂ ਦੇ ਵਿੱਚ ਕੀ ਸੰਬੰਧ ਹੈ? ਹਾਂਜੀ, ਇਸ ਤੋਂ ਪਹਿਲਾਂ ਆਪਾਂ ਸਾਹਿਤ ਤੇ ਵਿਗਿਆਨ, ਸਾਹਿਤ ਤੇ ਜਿਹੜੇ ਕਿ ਆਪਣਾ ਸਮਾਜ, ਉਹ ਆਪਾਂ ਕਰ ਚੁੱਕੇ ਹਾਂ। ਹਾਂਜੀ, ਅਜੋਕੇ, ਮਤਲਬ ਕਿ ਅੱਜ ਦੇ ਯੁੱਗ ਦੇ ਵਿੱਚ ਸਾਹਿਤ ਤੇ ਸ਼ਖਸੀਅਤ ਦਾ ਸੰਬੰਧਾਂ ਦਾ ਪ੍ਰਸ਼ਨ ਬਹੁਤ ਹੀ ਮਹੱਤਵਪੂਰਨ ਹੈ, ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦਾ ਇਹ ਪ੍ਰਸ਼ਨ। ਜਿਵੇਂ ਕਿ ਕਿਸੇ ਮਨੁੱਖ ਦੀ ਸ਼ਖਸੀਅਤ, ਕਿਸੇ ਮਨੁੱਖ ਦੀ ਪਰਸਨੈਲਿਟੀ ਆ, ਉਸਦੇ ਸੋਚਣ, ਉਸਦੇ ਬੋਲਣ ਦੀਆਂ ਆਦਤਾਂ, ਉਸਦੇ ਰਵੱਈਏ ਅਤੇ ਉਸਦੀਆਂ ਰੁਚੀਆਂ, ਇੰਟਰਸਟ, ਉਹਦੇ ਕੀ ਖਿਆਲ ਨੇ, ਉਹਦੇ ਕੀ ਵਿਚਾਰ ਨੇ, ਉਹਦੇ ਕੀ ਕਾਰਜ ਨੇ, ਇਹਨਾਂ ਸਾਰਿਆਂ ਤੋਂ ਪਤਾ ਲੱਗ ਜਾਂਦਾ। ਮਤਲਬ ਕਿ ਆਪਾਂ ਕਿਸੇ ਵੀ ਮਨੁੱਖ ਦੀ ਪਰਸਨੈਲਿਟੀ ਬਾਰੇ ਜੇ ਪਤਾ ਕਰਨਾ ਤਾਂ ਉਹਦੀ ਕੀ ਸੋਚ ਆ, ਕੀ ਬੋਲਣ ਦੀ ਉਹਦੀ ਆਦਤਾਂ ਨੇ, ਕਿਵੇਂ ਦਾ ਉਹਦਾ ਰਵੱਈਆ, ਕਿਵੇਂ ਦੇ ਉਹਦੇ ਇੰਟਰਸਟ ਨੇ, ਕਿਵੇਂ ਦੇ ਉਹਦੇ ਖਿਆਲ ਨੇ, ਵਿਚਾਰ ਨੇ, ਕੰਮ ਕਰਨ ਦੇ ਢੰਗ ਕਿਵੇਂ ਦੇ ਨੇ, ਉਹਨਾਂ ਤੋਂ ਆਪਾਂ ਪਤਾ ਲੱਗ ਜਾਂਦਾ। ਉਸੇ ਤਰੀਕੇ ਨਾਲ ਕਵੀ ਜੋ ਜਿਹੜਾ ਸਾਹਿਤਕਾਰ ਹੈ, ਉਸਦੀ ਸ਼ਖਸੀਅਤ ਕਿੱਥੋਂ ਪਤਾ ਲੱਗਦੀ? ਉਸਦੇ ਰਚਨਾਵਾਂ ਤੋਂ। ਕੋਈ ਵੀ ਜਿਹੜਾ ਸਾਹਿਤਕਾਰ ਹੈ ਜਾਂ ਕਵੀ ਹੈ, ਉਹਦੇ ਰਚਨਾਵਾਂ ਤੋਂ ਆਪਾਂ ਪਤਾ ਲੱਗ ਜਾਂਦਾ ਕਿ ਇਹ ਸ਼ਖਸੀਅਤ ਕਿਵੇਂ ਦੀ ਹੈ। ਉਸਦੇ ਹਰ ਅੰਗ ਅਤੇ ਉਪਅੰਗ ਦੇ ਵਿੱਚ ਉਸਦੀਆਂ ਰੁਚੀਆਂ, ਕਾਮਨਾਵਾਂ, ਆਦਰਸ਼ਾਂ ਅਤੇ ਪੀੜਾਂ ਸਮਾਈਆਂ ਰਹਿੰਦੀਆਂ ਨੇ। ਵੈਲਿਸ ਸਟੀਵਨਸਨ ਅਨੁਸਾਰ ਕਵੀ ਦੇ ਸ਼ਖਸੀਅਤ ਤੋਂ ਬਿਨਾਂ ਕੋਈ ਕਵਿਤਾ ਹੋ ਹੀ ਨਹੀਂ ਸਕਦੀ। ਮਤਲਬ ਕਿ ਇਹ ਕੀ ਕਹਿੰਦਾ? ਕਹਿੰਦਾ ਵੀ ਕੋਈ ਵੀ ਜਿਹੜਾ ਪੋਇਟ ਹੈ, ਪੋਇਟ ਦੀ ਪਰਸਨੈਲਿਟੀ ਤੋਂ ਬਿਨਾਂ ਕੋਈ ਵੀ ਪੋਇਟਰੀ ਨਹੀਂ ਹੋ ਸਕਦੀ। ਇਸ ਲਈ ਕਲਾ ਕਿਰਤ ਦੇ ਵਿੱਚ ਕਲਾਕਾਰ ਦੀ ਸ਼ਖਸੀਅਤ ਦਾ ਵਿਆਪਕ ਹੋਣਾ ਬਹੁਤ ਜ਼ਰੂਰੀ ਹੈ। ਮਤਲਬ ਕਿ ਕਲਾ ਕਿਰਤ ਦੇ ਵਿੱਚ ਕਲਾਕਾਰ ਦੀ ਜਿਹੜੀ ਸ਼ਖਸੀਅਤ ਆ, ਉਹਦਾ ਹੋਣਾ ਜ਼ਰੂਰੀ ਹੈ। ਪਰ ਇਸ ਵਿਆਪਕਤਾ ਦਾ ਸਰੂਪ ਕਿਹੋ ਜਿਹਾ ਹੋਵੇ, ਇਸ ਦਾ ਉੱਤਰ ਦਿੰਦਿਆਂ ਗੁਸਟੇਵ ਫਲਾਊਬਰਟ ਲਿਖਦਾ ਹੈ ਕਿ ਕਲਾਕਾਰ ਆਪਣੀ ਰਚਨਾ ਵਿੱਚ ਇਸ ਪ੍ਰਕਾਰ ਹਰ ਥਾਂ ਵਿਦਮਾਨ ਪਰ ਅਦਿੱਖ ਹੁੰਦਾ। ਮਤਲਬ ਕਿ ਕਲਾਕਾਰ ਆਪਣੀ ਰਚਨਾ ਦੇ ਵਿੱਚ ਹਰ ਥਾਂ ਤਾਂ ਹੁੰਦਾ, ਪਰ ਉਹ ਪਾਠਕਾਂ ਨੂੰ ਦਿਖਾਈ ਨਹੀਂ ਦਿੰਦਾ ਹੈਗਾ। ਪਾਠਕਾਂ ਦੇ ਵਿੱਚ ਮੰਨ ਲਓ ਉਹ ਨਾਵਲ ਰਚ ਰਿਹਾ ਜਾਂ ਕਹਾਣੀ ਰਚ ਰਿਹਾ, ਤਾਂ ਉਹ ਆਪ ਇੱਕ ਸਾਈਡ 'ਤੇ ਖੜ੍ਹਾ ਹੋ ਕੇ ਸਾਰੀ ਸਟੋਰੀ ਲਿਖ ਰਿਹਾ ਹੁੰਦਾ। ਜਿਸ ਤਰ੍ਹਾਂ ਬ੍ਰਹਿਮੰਡ ਵਿੱਚ ਪਰਮਾਤਮਾ ਹੁੰਦਾ, ਕਲਾ ਵੀ ਕੁਦਰਤ ਦਾ ਹੀ ਦੂਸਰਾ ਰੂਪ ਹੈ। ਇਹ ਇਸ ਕੁਦਰਤ ਦਾ ਸਿਰਜਕ ਪਰਮਾਤਮਾ ਵਰਗਾ ਹੀ ਹੈ। ਮਤਲਬ ਕਿ ਜਿਹੜੀ ਕਲਾ ਹੈ, ਉਹ ਕੁਦਰਤ ਦੀ ਤਰ੍ਹਾਂ ਹੀ ਹੈ। ਕੁਦਰਤ ਦਾ ਸਿਰਜਕ ਕੌਣ ਆ? ਪਰਮਾਤਮਾ। ਐਵੇਂ ਕਲਾ ਦਾ ਸਿਰਜਕ ਕੌਣ ਆ? ਜਿਹੜੇ ਕਿ ਸਾਹਿਤਕਾਰ, ਜਿਸ ਦੀ ਛਿਪੀ ਹੋਈ ਅਨੰਤ ਅਗਮਤਾ ਇਸ ਕੁਦਰਤ ਦੇ ਹਰ ਪਰਮਾਣੂ ਅਤੇ ਹਰ ਹਿੱਸੇ ਵਿੱਚ ਮਹਿਸੂਸ ਕੀਤੀ ਜਾ ਸਕਦੀ ਹੈ। ਇਸ ਕਰਕੇ ਡਾਕਟਰ ਗੋਪਾਲ ਸਿੰਘ ਦਰਦੀ ਕਹਿੰਦਾ ਕਿ ਜਿਸ ਕਿਸੇ ਦੀ ਰਚਨਾ ਉੱਤੇ ਰਚਨਹਾਰੇ ਨੇ ਆਪਣੇ ਲਹੂ ਦਾ ਨਿਸ਼ਾਨ ਨਹੀਂ, ਕੀ ਸ਼ੈਲੀ ਵਿੱਚ, ਕੀ ਖਿਆਲ ਵਿੱਚ, ਉਹ ਰਚਨਾ ਸਾਹਿਤ ਵਿੱਚ ਵਾਧਾ ਖਿਆਲ ਨਹੀਂ ਕੀਤੀ ਜਾ ਸਕਦੀ। ਮਤਲਬ ਕਿ ਜਿਸ ਰਚਨਾ ਦੇ ਵਿੱਚ ਕਿਸੇ ਦੀ ਵੀ ਲਹੂ ਦਾ, ਮਤਲਬ ਕਿ ਉਸਦੀ ਪਰਸਨੈਲਿਟੀ ਨਹੀਂ, ਉਸਦੀ ਦਿਖਾਵਟ ਆਪਾਂ ਨੂੰ ਪਤਾ ਨਹੀਂ ਲੱਗ ਰਹੀ, ਵੀ ਆਪਾਂ ਕਹਿ ਸਕਦੇ ਵੀ ਸਖਤ ਮਿਹਨਤ ਨਹੀਂ ਹੈਗੀ, ਜਾਂ ਉਹਦਾ ਸ਼ੈਲੀ ਕੀ ਹੈ, ਉਸਦੇ ਬਾਰੇ ਆਪਾਂ ਕੁਛ ਨਹੀਂ ਜਿਹੜੇ ਕਿ ਕਿਹਾ ਜਾ ਸਕਦਾ। ਅਤੇ ਜਿਹੜੀਆਂ ਲਾਈਨਾਂ ਤੁਹਾਨੂੰ ਇਹਦੇ ਵਿੱਚ ਡਿਫੀਕਲਟ ਲੱਗਦੀਆਂ ਸੀ, ਉਹ ਉਹਨਾਂ ਨੂੰ ਛੱਡ ਸਕਦੇ ਹੋ। ਸਾਹਿਤਕਾਰ ਦੀ ਸ਼ਖਸੀਅਤ ਆਪਣੀ ਵਿਲੱਖਣ ਪ੍ਰਤਿਭਾ ਦੇ ਕਾਰਨ ਸਧਾਰਨ ਵਿਅਕਤੀਆਂ ਨਾਲੋਂ ਅਲੱਗ ਹੁੰਦੀ ਹੈ। ਜਿਹੜਾ ਸਾਹਿਤਕਾਰ ਆ, ਉਹਦੀ ਪਰਸਨੈਲਿਟੀ ਜਿਹੜਾ ਆਮ ਵਿਅਕਤੀ ਨੇ ਉਹਨਾਂ ਨਾਲੋਂ ਅਲੱਗ ਹੁੰਦੀ ਕੁਛ ਉਹਦੇ ਵਿੱਚ ਟੈਲੈਂਟ ਕਰਕੇ। ਅਤੇ ਕਵੀ ਜਾਂ ਸਾਹਿਤਕਾਰ ਦਾ ਦਰਜਾ ਪ੍ਰਾਪਤ ਕਰਨ ਵਾਲਾ ਕੋਈ ਵਿਰਲਾ ਵਿਅਕਤੀ ਹੁੰਦਾ, ਆਮ ਵਿਅਕਤੀ ਨਹੀਂ ਹੁੰਦਾ, ਮਤਲਬ ਕਿ ਕੋਈ ਖਾਸ ਹੀ ਹੁੰਦੇ ਨੇ ਉਹ। ਕਵੀ ਜਾਂ ਸਾਹਿਤਕਾਰ ਆਪਣੇ ਚਾਰੇ ਪਾਸੇ ਫੈਲੇ ਬ੍ਰਹਿਮੰਡ ਨੂੰ ਕੇਵਲ ਬਾਹਰਲੀਆਂ ਨਜ਼ਰਾਂ ਨਾਲ ਨਹੀਂ ਦੇਖਦੇ, ਸਗੋਂ ਅੰਦਰਲੀਆਂ ਨਜ਼ਰਾਂ ਨਾਲ ਵੀ ਦੇਖਦੇ ਨੇ। ਮਤਲਬ ਕਿ ਜਿਹੜਾ ਕਵੀ ਆ ਜਾਂ ਸਾਹਿਤਕਾਰ ਆ, ਚਾਰੇ ਪਾਸੇ ਜਿਹੜਾ ਬ੍ਰਹਿਮੰਡ ਵਿੱਚ ਕੇਵਲ ਬਾਹਰੀਆਂ ਨਜ਼ਰਾਂ ਨਾਲ ਹੀ ਚੀਜ਼ਾਂ ਨੂੰ ਨਹੀਂ ਦੇਖਦੇ, ਸਗੋਂ ਆਪਣੇ ਅੰਦਰਲੇ ਨਜ਼ਰਾਂ ਨਾਲ ਵੀ ਦੇਖਦੇ ਨੇ, ਜਿਸ ਨੂੰ ਟੈਗੋਰ ਨੇ ਕਵੀ ਦੀ ਨਿੱਜੀ ਸ਼ਖਸੀਅਤ ਕਿਹਾ। ਕੀ ਕਿਹਾ? ਨਿੱਜੀ ਸ਼ਖਸੀਅਤ। ਰਾਬਰਟ ਹੈਨਰੀ ਲਿਖਦਾ ਕਿ ਕਲਾਕਾਰ ਆਪਣੇ ਵਿਸ਼ੇ ਦੇ ਉੱਪਰਲੀ ਤਹਿ ਤੋਂ ਦੂਰ ਦੀਆਂ ਸੱਚਾਈਆਂ ਨੂੰ ਦੇਖਦਾ, ਮਤਲਬ ਕਿ ਆਪਣੇ ਵਿਸ਼ੇ ਦੀਆਂ ਉੱਪਰਲੀਆਂ ਤਹਿਆਂ ਤੋਂ ਹੀ ਦੂਰ ਦੀਆਂ ਸੱਚਾਈਆਂ ਦੇਖਦਾ। ਕੁਦਰਤ ਉਸਦੇ ਸਾਹਮਣੇ ਆਪਣੇ ਲੁਕੇ ਸਰੂਪ ਨੂੰ ਖੋਲ੍ਹ ਦਿੰਦੀ ਹੈ ਅਤੇ ਉਹ ਉਸ ਨੂੰ ਡੂੰਘੀ ਨੀਝ ਨਾਲ ਦੇਖਦਾ ਅਤੇ ਮਹਿਸੂਸ ਕਰਦਾ। ਅਤੇ ਅੱਗੇ, ਹਾਂਜੀ, ਇਹ ਤੁਸੀਂ ਛੱਡ ਦੇਣਾ, ਇਸ ਪ੍ਰਕਾਰ ਇਹ ਛੱਡ ਦਿਓ ਲਾਈਨ। ਇਹੋ ਜਿਹੀ ਵਿਲੱਖਣ ਪ੍ਰਤਿਭਾ ਦਾ ਮਾਲਕ ਕਵੀ ਜਾਂ ਸਾਹਿਤਕਾਰ ਆਪਣੇ ਆਲੇ ਦੁਆਲੇ ਦੇ ਸਮਾਜਿਕ ਜੀਵਨ ਦੀਆਂ ਕੀਮਤਾਂ, ਬੰਧਨਾਂ, ਮਰਿਆਦਾਵਾਂ, ਚੰਗਿਆਈਆਂ, ਬੁਰਾਈਆਂ, ਸੁਹਜ ਅਤੇ ਕੋਹਜਾਂ ਪ੍ਰਤੀ ਇੱਕ ਵਿਸ਼ਿਸ਼ਟ ਦ੍ਰਿਸ਼ਟੀਕੋਣ ਅਪਣਾਉਂਦਾ। ਉਸਦਾ ਅਭਿਆਸ, ਪ੍ਰੈਕਟਿਸ, ਉਸਦਾ ਅਨੁਭਵ, ਉਸਦਾ ਅਧਿਐਨ, ਚਿੰਤਨ ਅਤੇ ਮਨਨ ਉਸਦੀ ਪ੍ਰਤਿਭਾ ਨੂੰ ਹੋਰ ਜ਼ਿਆਦਾ ਚਮਕਾਉਂਦੇ ਨੇ ਅਤੇ ਬਲ ਬਖਸ਼ਦੇ ਨੇ। ਭਾਵੇਂ ਸਧਾਰਨ ਮਨੁੱਖ ਵਾਂਗ ਹੀ ਕਵੀ ਦੇ ਜੀਵਨ ਦਾ ਕਿਰਿਆ ਕਰਮ ਉਸਦੀਆਂ ਮੂਲ ਪ੍ਰਵਿਰਤੀਆਂ ਦੁਆਰਾ ਪ੍ਰੇਰਿਤ ਹੁੰਦਾ, ਪਰ ਉਹਨਾਂ ਦੁਆਰਾ ਪ੍ਰੇਰਿਤ ਕਵੀ ਜਾਂ ਸਾਹਿਤਕਾਰ ਦੇ ਸਮਾਜ ਅਤੇ ਆਲੇ ਦੁਆਲੇ ਦੇ ਪਦਾਰਥ ਪ੍ਰਤੀ ਭਾਵ ਜਦੋਂ ਉਸਦੀ ਪ੍ਰਤਿਭਾ ਦੇ ਸੰਯੋਗ ਨਾਲ ਉਸਦੇ ਵਿਸ਼ਵ ਦ੍ਰਿਸ਼ਟੀਕੋਣ ਦੇ ਛਾਨਣੇ ਵਿੱਚੋਂ ਛਣ ਕੇ ਅਭਿਵਿਅਕਤ ਹੁੰਦੇ ਨੇ, ਤਾਂ ਉਹ ਕਵਿਤਾ ਜਾਂ ਸਾਹਿਤ ਦਾ ਰੂਪ ਧਾਰ ਲੈਂਦੇ ਨੇ। ਫਰਾਇਡ ਅਤੇ ਯੁੰਗ ਮਨੋਵਿਗਿਆਨੀ ਅਨੁਸਾਰ ਕਵੀ ਜਾਂ ਸਾਹਿਤਕਾਰ ਦੀ ਰਚਨਾ ਸਮੇਂ ਉਸਦਾ ਅਵਚੇਤਨ ਪੂਰੇ ਜ਼ੋਰ ਨਾਲ ਕਾਰਜਸ਼ੀਲ ਹੁੰਦਾ। ਸਾਹਿਤਕਾਰ ਦੀ ਪ੍ਰਤਿਭਾ ਅਤੇ ਵਿਸ਼ਵ ਦ੍ਰਿਸ਼ਟੀਕੋਣ ਦੀ ਵਿਲੱਖਣਤਾ ਉਸ ਨੂੰ ਕੇਵਲ ਸਧਾਰਨ ਵਿਅਕਤੀ ਨਾਲੋਂ ਅਲੱਗ ਹੀ ਨਹੀਂ ਬਣਾਉਂਦੀ, ਸਗੋਂ ਇਸਦੀ ਉੱਚਤਾ ਜਾਂ ਨਿਊਨਤਾ ਉਸਦੀ ਸ਼ਖਸੀਅਤ ਨੂੰ ਦੂਜੇ ਸਾਹਿਤਕਾਰਾਂ ਦੇ ਮੁਕਾਬਲੇ ਵੀ ਪ੍ਰਦਾਨ ਕਰਦੀ ਹੈ, ਮਤਲਬ ਕਿ ਉੱਚਤਾ ਜਾਂ ਕਿਵੇਂ ਦੀ ਸ਼ਖਸੀਅਤ ਆ।
ਅਤੇ ਹਡਸਨ ਲਿਖਦਾ ਕਿ ਕਿਸੇ ਸਾਹਿਤ ਰਚਨਾ ਦੀ ਮਹਾਨਤਾ ਉਸ ਦੇ ਰਚਨਹਾਰੇ ਦੀ ਮਹਾਨ ਸ਼ਖਸੀਅਤ ਕਰਕੇ ਹੀ ਹੁੰਦੀ ਆ। ਇਸ ਕਰਕੇ ਉਤਕ੍ਰਿਸ਼ਟ ਸਾਹਿਤ ਨਿਰਮਾਣ ਤਦ ਹੀ ਹੋ ਸਕਦਾ ਜੇਕਰ ਸਾਹਿਤਕਾਰ ਦਾ ਆਪਾ ਮਹਾਨ ਹੈ। ਪਤਾ ਨਹੀਂ ਸੰਸਾਰ ਵਿੱਚ ਅੱਜ ਤੱਕ ਕਿੰਨੇ ਕਵੀ ਅਤੇ ਸਾਹਿਤਕਾਰ ਹੋਏ ਨੇ, ਪਰੰਤੂ ਉਹਨਾਂ ਦੇ ਵਿੱਚੋਂ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਬਾਲਮੀਕ ਜੀ, ਤੁਲਸੀ, ਸ਼ੇਕਸਪੀਅਰ, ਗੇਟੇ, ਡਾਂਟੇ, ਸ਼ੇਖ ਸਈਦੀ, ਕੀਟਸ ਅਤੇ ਟੈਗੋਰ ਵਿਰਲੇ ਹੀ ਨੇ, ਜਿਨ੍ਹਾਂ ਦੀਆਂ ਰਚਨਾਵਾਂ ਪਾਠਕ ਨੂੰ ਅਜੇ ਵੀ ਰਾਸ ਨਹੀਂ ਦਿੰਦੀਆਂ। ਸਾਹਿਤਕਾਰ ਦੀ ਸ਼ਖਸੀਅਤ ਦਾ ਵੱਡਾ ਜਾਂ ਛੋਟਾ ਹੋਣਾ ਇਸ ਗੱਲ ਉੱਤੇ ਡਿਪੈਂਡ ਕਰਦਾ ਕਿ ਉਹ ਜੋ ਕੁਝ ਕਹਿੰਦਾ ਉਸਦਾ ਆਪਣਾ, ਮਤਲਬ ਕਿ ਸਾਹਿਤਕਾਰ ਦੀ ਸ਼ਖਸੀਅਤ ਦਾ ਵੱਡਾ ਜਾਂ ਛੋਟਾ ਇਸ ਗੱਲ 'ਤੇ ਡਿਪੈਂਡ ਕਰਦਾ ਵੀ ਜੋ ਵੀ ਉਹਨੇ ਰਚਿਆ ਉਹ ਉਸਦਾ ਆਪਣਾ ਜਾਂ ਦੂਜੇ ਨੇ ਕਹੀਆਂ ਹੋਈਆਂ ਗੱਲਾਂ ਨੇ। ਠੀਕ ਹੈ, ਮਤਲਬ ਕਿ ਹਰ ਇੱਕ ਦਾ ਆਪਣਾ ਨਿਵੇਕਲਾ ਢੰਗ ਹੁੰਦਾ। ਇਸ ਲਈ ਵਸਤੂ ਅਤੇ ਕਲਾ ਦੀ ਮੌਲਿਕਤਾ ਕਿਸੇ ਸਾਹਿਤ ਰਚਨਾ ਦੀ ਰੀੜ੍ਹ ਦੀ ਹੱਡੀ ਹੈ, ਜੋ ਯੁੱਗਾਂ ਤੱਕ ਉਸ ਨੂੰ ਕਾਇਮ ਰੱਖਣ ਲਈ ਸਹਾਰਾ ਦਿੰਦੀ ਹੈ। ਮੌਲਿਕਤਾ ਦਾ ਅਰਥ ਇਹ ਹੈ ਕਿ ਜੋ ਕਹਿਣ ਵਾਲੇ ਨੇ ਕਿਹਾ ਹੈ, ਉਸ ਦੇ ਅੰਦਰ ਦਾ ਸਰਬ ਸ੍ਰੇਸ਼ਟ ਹੈ ਅਤੇ ਇਹ ਸਰਬ ਸ੍ਰੇਸ਼ਟਤਾ ਉਦੋਂ ਹੀ ਪੈਦਾ ਹੋ ਸਕਦੀ ਜਦ ਸਾਹਿਤਕਾਰ ਨੇ ਆਪਣੇ ਜੀਵਨ ਅਨੁਭਵ ਲਈ ਸੁਹਿਰਦਤਾ ਅਤੇ ਨਿਸ਼ਕਪਟਤਾ ਤੋਂ ਕੰਮ ਲਿਆ ਹੋਵੇ। ਇਹ ਸੁਹਿਰਦਤਾ ਹੀ ਇੱਕ ਅਜਿਹਾ ਗੁਣ ਹੈ ਜੋ ਸਾਹਿਤਕਾਰ ਅਤੇ ਉਸਦੀ ਰਚਨਾ ਨੂੰ ਮਹਾਨਤਾ ਅਤੇ ਅਮਰਤਾ ਬਖਸ਼ਦਾ ਅਤੇ ਆਮ ਵਿਅਕਤੀ ਨੂੰ ਧਰਮ ਮਨੁੱਖ ਦਾ ਦਰਜਾ ਦਿੰਦਾ। ਸੁਹਿਰਦਤਾ ਸ਼ੁੱਧ ਰੂਪ ਦੇ ਵਿੱਚ ਨਿਰਛਲ ਹੋਣੀ ਚਾਹੀਦੀ ਹੈ, ਇਹਦੇ ਵਿੱਚ ਕੋਈ ਛਲ ਨਹੀਂ ਹੋਣਾ ਚਾਹੀਦਾ। ਡਾਕਟਰ ਨਗੇਂਦਰ ਦਾ ਕਥਨ ਹੈ ਕਿ ਮਹਾਨ ਵਿਅਕਤੀ ਤੋਂ ਬਿਨਾਂ ਕੋਈ ਕਿਰਤ ਮਹਾਨ ਨਹੀਂ ਹੋ ਸਕਦੀ, ਪਰ ਨਿਰਛਲ ਅਭਿਵਿਅਕਤੀ ਬਿਨਾਂ ਤਾਂ ਉਹ ਸਾਹਿਤ ਹੀ ਨਹੀਂ ਹੋ ਸਕਦੀ। ਕੇਵਲ ਵਿਅਕਤੀਤਵ ਦੀ ਮਹਾਨਤਾ ਉਸਨੂੰ ਸਾਹਿਤ ਦਾ ਗੌਰਵ ਨਹੀਂ ਦੇ ਸਕਦੀ। ਸ਼੍ਰੀ ਗੁਰੂ ਨਾਨਕ ਦੇਵ ਦੀ ਰਚਨਾ ਨੂੰ ਇਸ ਕਰਕੇ ਅਮਰ ਹੋਣ ਦਾ ਦਰਜਾ ਪ੍ਰਾਪਤ ਹੈ ਕਿਉਂਕਿ ਉਹਨਾਂ ਦੇ ਜੀਵਨ ਅਨੁਭਵ ਪ੍ਰਤੀ ਪਹੁੰਚ, ਉਹਨਾਂ ਦੀ ਸੁਹਿਰਦ, ਉਹਨਾਂ ਦੀ ਨਿਸ਼ਕਪਟਤਾ ਸੀ ਅਤੇ ਉਹ ਜ਼ਾਲਮ ਅਤੇ ਕਾਤਲ ਰਾਜਿਆਂ, ਵਿਦੇਸ਼ੀ ਹਮਲਾਵਰਾਂ ਅਤੇ ਪਖੰਡੀ ਧਾਰਮਿਕ ਆਗੂਆਂ ਵਿਰੁੱਧ ਬਿਨਾਂ ਕਿਸੇ ਡਰ ਤੋਂ ਦਲੇਰੀ ਤੋਂ ਅਤੇ ਜੁਰਅਤ ਨਾਲ ਆਵਾਜ਼ ਉਠਾਉਂਦੇ ਸਨ। ਆਪਣੇ ਅਨੁਭਵ ਪ੍ਰਤੀ ਸੁਹਿਰਦਤਾ ਅਤੇ ਨਿਸ਼ਕਪਟ ਸਾਹਿਤਕਾਰ ਜੀਵਨ ਦਾ ਇੱਕ ਅਨੁਭਵ ਇੱਕ ਤਮਾਸ਼ਬੀਨ ਬਣ ਕੇ ਨਹੀਂ ਪ੍ਰਾਪਤ ਕਰਦਾ, ਸਗੋਂ ਅਜਿਹਾ ਜੀਵਨ ਉਸਨੇ ਆਪ ਜੀਵਿਆ ਹੁੰਦਾ ਅਤੇ ਜਿਸ ਦਾ ਉਹਨੂੰ ਅਨੁਭਵ ਹੁੰਦਾ। ਕਾਰਲਾਈਲ ਲਿਖਦਾ ਕਿ ਜਿਹੜਾ ਕਵੀ ਕੇਵਲ ਕੁਰਸੀ 'ਤੇ ਬੈਠਾ ਰਹਿੰਦਾ, ਉਹ ਕਦੇ ਵੀ ਬਹੁਮੁੱਲੀ ਕਵਿਤਾ ਨਹੀਂ ਲਿਖ ਸਕਦਾ। ਅਸੀਂ ਜਾਣਦੇ ਕਿ ਵਾਰਿਸ ਸ਼ਾਹ ਨੂੰ ਪਿਆਰ ਅਤੇ ਦੁਖਾਂਤ ਦਾ ਨਿੱਜੀ ਅਨੁਭਵ ਸੀ, ਇਸ ਕਰਕੇ ਉਸਦੀ ਰਚਨਾ ਸੰਸਾਰ ਭਰ ਦੇ ਸਮੁੱਚੇ ਪ੍ਰੇਮੀਆਂ ਦੇ ਦਿਲਾਂ ਦੀ ਰੀਸ, ਦਿਲ ਦੀ ਚੀਸ ਬਣ ਗਈ। ਆਧੁਨਿਕ ਕਾਲ ਦੇ ਵਿੱਚ ਜੀਵਨ ਦੇ ਹਰ ਖੇਤਰ ਦੇ ਵਿੱਚ ਸੰਕਟ ਪੈਦਾ ਹੋ ਚੁੱਕੇ ਆ ਅਤੇ ਅੱਜ ਦਾ ਮਨੁੱਖ ਆਪਣੇ ਅਨੁਭਵ ਪ੍ਰਤੀ ਬਹੁਤ ਸੁਹਿਰਦ, ਨਿਸ਼ਕਪਟ ਨਹੀਂ ਰਿਹਾ ਅਤੇ ਕਿਉਂਕਿ ਉਸਦੇ ਸਾਹਮਣੇ ਕੋਈ ਆਦਰਸ਼ ਦ੍ਰਿਸ਼ਟੀਕੋਣ ਨਹੀਂ ਰਿਹਾ, ਇਸ ਕਰਕੇ ਅਜੋਕੇ ਸਮੇਂ ਦੇ ਵਿੱਚ ਦਾ ਸਾਹਿਤ ਨਵੇਂ ਨਵੇਂ ਵਾਦਾਂ ਦਾ ਸ਼ਿਕਾਰ ਹੋ ਗਿਆ।
ਸ਼ਿਕਾਰ ਹੋ ਕੇ ਧੁੰਦ ਗੰਭਾਰ ਵਿੱਚ ਗੁਆਚਦਾ ਜਾ ਰਿਹਾ। ਐਂਡ ਅੰਤ ਵਿੱਚ ਅਸੀਂ ਕਹਿ ਸਕਦੇ ਕਿ ਸਾਹਿਤਕਾਰ ਦੀ ਸ਼ਖਸੀਅਤ ਕਿਸੇ ਕਲਾਕਾਰ ਦੀ ਜਿੰਦ ਜਾਨ ਹੁੰਦੀ ਹੈ। ਜੇਕਰ ਸਾਹਿਤਕਾਰ ਦੀ ਸ਼ਖਸੀਅਤ ਮਹਾਨ, ਉਸ ਦੀ ਰਚਨਾ ਵੀ ਮਹਾਨ ਆ। ਸਾਹਿਤਕਾਰ ਦੀ ਮਹਾਨਤਾ ਦਾ ਆਧਾਰ ਉਸ ਦੇ ਆਪਣੇ ਜੀਵਨ ਅਨੁਭਵ ਪ੍ਰਤੀ ਸੁਹਿਰਦ ਦਾ ਨਿਸ਼ਕਪਟ ਪ੍ਰਗਟਾਵਾ। ਅਜਿਹਾ ਸਾਹਿਤ ਹੀ ਅਮਰ ਹੁੰਦਾ ਅਤੇ ਨਾਲ ਹੀ ਉਸ ਰਚਨਹਾਰੇ ਦੀ ਸ਼ਖਸੀਅਤ ਹੈ। Thanks. ਸਾਹਿਤ ਸ਼ੈਲੀ ਆਪਾਂ ਇਹ ਟੋਪਿਕ ਨੈਕਸਟ ਉਹਦੇ 'ਚ ਕਰਾਂਗੇ, ਨੈਕਸਟ ਵੀਡੀਓ 'ਚ। ਅਤੇ ਜਿਹੜੇ ਵੀ ਤੁਹਾਨੂੰ ਕੋਈ ਲਾਈਨ ਟਫ ਲੱਗਦੀ, ਤੁਸੀਂ ਉਹਨੂੰ ਆਪਣਾ ਛੱਡ ਸਕਦੇ ਹੋ।